ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਹਾਂ ਬਾਈ ਕੁਲਵੀਰ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਸੋਹਣੇ ਟਰੈਕਟਰ ਹੁੰਦੇ ਆ, ਤੇ ਹਰ ਬੁੱਧਵਾਰ ਤਲਵੰਡੀ ਸਾਬੋ ਮੇਲਾ ਲੱਗਦਾ ਟਰੈਕਟਰਾਂ ਦਾ। ਜਿਹੋ ਜਿਹਾ ਮਰਜ਼ੀ ਟਰੈਕਟਰ ਲੈ ਜਾਓ ਭਰਾ ਮੇਰੋ, ਲੋਨ ਕਰਾਉਣਾ ਲੋਨ ਵੀ ਹੋ ਜਾਊਗਾ, ਤੇ ਪੁਰਾਣਾ ਕਰਾਉਣਾ ਕਟਾਉਣਾ ਪੁਰਾਣਾ ਵੀ ਕੱਟਿਆ ਜਾਊਗਾ। ਤੇ ਬਾਈ ਨਾਲ ਤੁਹਾਡੀ ਕਰਾਉਣੇ ਗੱਲਬਾਤ, ਤੇ ਬਾਈ ਕੋਲੇ ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ, ਠੀਕ ਠਾਕ?
ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਜਮਾ ਵਧੀਆ ਜੀ।
ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੀ ਹੋਵੋਗੇ।
ਹਾਂਜੀ
ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਦਿਨ ਬੁੱਧਵਾਰ, ਤੇ ਸਟਾਰਟਿੰਗ 'ਚ ਦੱਸ ਦਈਏ, ਬੁੱਧਵਾਰ ਹੀ ਤਲਵੰਡੀ ਮੰਡੀ ਆਪਾਂ ਟਰੈਕਟਰ ਮੇਲਾ ਲਾਉਣੇ ਆ, ਹੋਰ ਕੋਈ ਮੰਡੀ ਆਪਾਂ ਨਹੀਂ ਲਾਉਂਦੇ।
ਹਾਂਜੀ, ਹਾਂਜੀ ਹਾਂਜੀ ਹਾਂਜੀ
ਕਈ ਭਰਾ ਫੋਨ ਕਰਕੇ ਪੁੱਛਦੇ ਆ ਵੀ ਯਾਰ ਕਿੱਥੋਂ ਬੋਲਦੇ ਹੋ, ਤੇ ਆਪਾਂ ਸਟਾਰਟਿੰਗ 'ਚ ਦੱਸ ਦਈਏ ਵੀ ਅਸੀਂ ਤਲਵੰਡੀ ਸਾਬੋ ਹੀ ਕੰਮ ਕਰਦੇ ਆ।
ਹਾਂ ਹਾਂਜੀ
ਤੇ ਇੱਕ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਨਾ ਵੀਡੀਓ ਸਾਰੀ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਦੇਖ ਲਿਆ ਕਰੋ। ਟਰੈਕਟਰ ਚਾਰ ਤੋਂ ਪੰਜ ਹੀ ਪਾਵਾਂਗੇ, ਬਾਹਲੇ ਨਹੀਂ ਪਾਉਂਦੇ।
ਹਾਂ,
ਉਹ ਬਾਹਲੀ ਲੰਮੀ ਵੀਡੀਓ ਫਿਰ ਦੇਖਣੀ 'ਚ ਔਖਾ ਹੋ ਜਾਂਦਾ।
ਹਾਂਜੀ ਹਾਂਜੀ।
ਹਾਂ,
ਤੇ ਪਹਿਲਾਂ ਆਪਾਂ ਦੱਸੋ ਜੀ ਫਾਰਮ ਸੱਠ ਦਾ।
ਕਰ ਦਿਓ ਫਾਰਮ ਸੱਠ ਤੋਂ। ਫਾਰਮ ਸੱਠ ਆਪਣੇ ਕੋਲੇ ਕਾਫੀ ਹੈ ਟਰੈਕਟਰ, ਇਹਨੂੰ ਦਿਖਾ ਦਿਓ।
ਹਾਂਜੀ,
ਸਤਾਰਾਂ ਮਾਡਲ ਟਰੈਕਟਰ ਹੈ ਇਹ, ਸਤਾਰਾਂ ਮਾਡਲ ਟਰੈਕਟਰ ਹੈ, ਇਹ ਵੀ ਸਾਰਾ ਓਰੀਜਨਲ ਹੈ।
ਸਤਾਰਾਂ ਜੀ। ਹਾਂਜੀ ਹਾਂਜੀ, ਜਮਾ ਨਵੇਂ।
ਫਰੰਟ ਟਾਇਰ ਅੱਸੀ ਪੈਸੇ ਹੈ ਤੇ ਬੈਕ ਟਾਇਰ ਜਮਾ ਤਾਜ਼ੇ ਆ ਭੁੱਲਰ, ਹਜੇ ਬਾਰਾਂ ਚੌਦਾਂ ਨੌ ਅਠਾਈ ਲਾਇਆ ਨਹੀਂ, ਕੱਲ ਹੀ ਪਾਏ ਆ।
ਹਾਂਜੀ, ਜਮਾ ਨਵੇਂ ਆ ਡੁਮੀਆਂ ਆ ਨਾ ਲੱਥੇ ਨਹੀਂ ਹਲੇ।
ਆ ਵੀ ਹਜੇ ਆ ਚੀਜ਼ਾਂ ਬਈ ਤਾਜ਼ੇ ਪਾਏ ਆ ਕੱਲ। ਹਾਂ, ਬਿੱਲ ਵੀ ਮਿਲ ਜੂ ਇਹਨਾਂ ਟਾਇਰਾਂ ਦਾ।
ਹਾਂਜੀ, ਮਗਰਾੜਾ ਮਗਰੂੜਾ ਦਾ ਪੂਰਾ ਸੋਹਣਾ।
ਪੂਰਾ ਵਧੀਆ ਟਰੈਕਟਰ ਹੈ, ਕਲਮ ਇਹਦੇ ਲੱਗੀ ਨਹੀਂ ਕਿਤੇ ਵੀ ਟਰੈਕਟਰ ਦੇ।
ਹਾਂਜੀ, ਆਹ ਡੈਕ ਚੱਲਦਾ ਜੀ,
ਡੈਕ ਡੁੱਕ ਸਭ ਕੁਝ ਚੱਲਦਾ ਹੈ, ਵਿੱਚ ਹੀ ਸਾਰਾ ਕੁਝ ਦੇਣਾ।
ਇਹ ਵਿੱਚ ਹੀ ਹੈ ਸਾਰਾ ਕੁਝ।
ਘੋੜਾ ਬੰਪਰ ਹੈ, ਇਹ ਵੀ ਹਰਿਆਣਾ ਨੰਬਰ ਹੈ।
ਇਹ ਹਰਿਆਣਾ ਨੰਬਰ ਹੈ?
ਟਰੈਕਟਰ ਆਪਣੇ ਕੋਲੇ ਸਾਰੇ ਹਰਿਆਣਾ ਨੰਬਰ ਹੈ, ਸਾਰੇ ਹਰਿਆਣਾ ਨੰਬਰ ਹੈ ਤਕਰੀਬਨ ਇਹ ਸਾਰੇ ਐਨਓਸੀ ਵਾਲੇ।
ਹਰਿਆਣਾ ਨੂੰ ਸਾਰੇ ਹਰਿਆਣਾ ਆਪਣੇ ਕੋਲ। ਠੀਕ ਹੈ। ਹਾਂਜੀ, ਪੂਰਾ ਘੈਂਟ ਟਰੈਕਟਰ ਦੇਖੋ, ਮਗਰਾੜਾ ਮਗਰੂੜਾ ਦਾ ਭਰਾ।
ਤੇ ਆ ਵੇਖ ਲਓ ਤੁਸੀਂ, ਦਿਖਾ ਦਿਓ ਚਾਰ ਈਪੀਆਈ ਆ ਗਿਆ ਮੋਟੀਆਂ ਟਿਊਬਾਂ ਦਾ, ਐਪੀਸਾਈਕਲਿਕ ਸਿਸਟਮ ਆ ਜਾਂਦਾ, ਬਹੁਤ ਨਵੇਂ, ਮਗਰਲੇ ਟਾਇਰ ਨਵੇਂ ਆ, ਸਮਾਨ ਸਾਰਾ ਪੂਰਾ, ਠੀਕ ਹੈ, ਪੂਰਾ ਚੰਗਾ ਜਮਾ ਰੀਜਨਲ ਵਾਲਾ ਸਾਰਾ, ਠੀਕ ਹੈ।
ਹਾਂਜੀ, ਗੁੱਡੀਅਰ ਦੇ ਟਾਇਰ ਆ ਗਏ ਨਵੇਂ ਮਗਰਲੇ। ਹਾਂਜੀ, ਪੂਰਾ ਸੋਹਣਾ ਟਰੈਕਟਰ ਹੈ, ਸਾਰਾ ਰੀਜਨਲ ਹੈ ਜੀ, ਸਾਰਾ ਰੀਜਨਲ ਭਰਾ ਮੇਰੋ।
ਡੈਕਾ ਕਨੋਪੀ, ਕੱਲੀ ਛੱਤ ਹੈ ਨਹੀਂ ਇਹਦੇ।
ਡੈਕ ਹੈ। ਅੱਛਾ, ਸੱਤ ਵੀ ਦੇ ਦਾਂਗੇ।
ਛੱਤ ਤਾਂ ਜੇ ਕੋਈ ਭਰਾ ਚਾਹੂਗਾ, ਪਰ ਨਾ ਇੰਨਾ ਸੋਹਣਾ ਲੱਗਦਾ, ਛੱਤ ਚੰਗਾ ਆਪੇ ਲਵਾ ਲੂ ਹੈ, ਠੀਕ ਹੈ।
ਹਾਂ ਇਹ ਹਾਂ ਸਹੀ ਗੱਲ ਹੈ।
ਥੱਲਿਓਂ ਦਿਖਾ ਦੇ, ਬਾਡੀ ਦਾ, ਸ਼ੋ ਦਾ, ਰਿਮਾਂ ਦਾ ਕਿੱਡਾ ਸੋਹਣਾ ਪਿਆ।
ਹਾਂ, ਪੂਰਾ ਘੈਂਟ ਟਰੈਕਟਰ ਹੈ ਜੀ, ਜਮਾ ਸਾਰਾ। ਹਾਂ, ਸਾਰਾ ਜਮਾ ਉਹਦਾ ਕੋਕਾ ਪੀਸ ਹੀ ਆ।
ਕੋਕਾ ਪੀਸ ਹੈ, ਟੌਪ ਵਾਲਾ ਮਾਡਲ ਹੈ, ਠੀਕ ਹੈ।
ਹਾਂ, ਕਲਮ ਕਿਹੜਾ ਲੱਗੀ ਆ?
ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਮੋਟੀਆਂ ਟਿਊਬਾਂ ਵਾਲਾ ਕਹਿ ਦਈਏ ਜਾਂ ਇਹਨੂੰ ਆਪਾਂ ਤਾਂ ਵੀ ਚੱਲ ਜੂਗਾ।
ਹੂੰ ਆਹ, ਹਾਂਜੀ ਹਾਂਜੀ ਹਾਂਜੀ। ਇਹਨਾਂ ਦੇ ਥਣ ਇੰਨੇ ਹੁੰਦਾ ਵਿੱਚ ਆਹ ਹਨਾ?
ਹਾਂ, ਇਹਨਾਂ ਦੇ ਸੰਨ ਨਹੀਂ ਹੁੰਦਾ, ਇਹ ਚੌਦਾਂ ਦੇ ਟਾਇਰਾਂ 'ਚ ਆ ਗਿਆ ਨਾ, ਤੇ ਤਾਂ ਕਰਕੇ ਇਹਨਾਂ ਦੇ ਆਈ ਆ ਖੁੱਲਾ ਡੁੱਲਾ ਵੀ ਇਹ ਕੰਪਨੀ ਨੇ ਸਹੂਲਤ ਜੀ ਬਣਾਈ ਵੀ ਗਾਰਾ ਗੂਰਾ ਕੱਢਣਾ ਸੌਖਾ ਹੋਇਆ, ਪੂਰਾ ਵਧੀਆ ਹੈਗਾ।
ਅੱਛਾ ਅੱਛਾ ਜੀ, ਠੀਕ ਹੈ। ਹਾਂ ਹਾਂ, ਸਹੀ ਗੱਲ ਆ, ਪੂਰਾ ਵਧੀਆ। ਨਹੀਂ ਐ ਗਾਰਾ ਖੜ ਜਾਂਦਾ, ਹੱਥ ਉੱਤੇ ਨਹੀਂ ਵੱਜਦਾ।
ਉਹ ਨਾਲ ਖਹੀ ਜਾਂਦਾ ਰੰਗ ਵੱਢੀ ਦਾ, ਨਾਲੇ ਟਾਇਰ ਵੱਢੀ ਦਾ,
ਹਾਂ, ਇਹ ਆਪਣੇ ਹੈਗਾ ਜੀ ਸਤਾਰਾਂ ਮਾਡਲ, ਚਾਰ ਲੱਖ ਤੇ ਇਕਹੱਤਰ ਹਜ਼ਾਰ ਡਿਮਾਂਡ ਆ। ਕਿੰਨੇ ਦਾ ਕੱਢ?
ਜਮਾ ਚਾਰੇ ਟਾਇਰ ਨਵੇਂ ਆ, ਠੀਕ ਹੈ।
ਹਾਂਜੀ,
ਤੇ ਹਰਿਆਣਾ ਨੰਬਰ ਐਨਓਸੀ ਇਹਦੀ ਵੀ ਮਿਲ ਜੂਗੀ।
ਅੱਛਾ ਜੀ,
ਇਹ ਸਾਢੇ ਚਾਰ ਲੱਖ ਦਾ ਦੇ ਦਾਂਗੇ।
ਸਾਢੇ ਚਾਰ ਲੱਖ ਦਾ ਲੋਨ ਫਿਰ ਹੋ ਜੂਗਾ।
ਹਾਂ, ਲੋਨ ਫਾਈਨੈਂਸ ਹੋ ਜੂਗਾ, ਹੋਊ ਉਹਦਾ ਜਿਹਦੇ ਦੋਸਤੋ ਸਿਬਲ ਚੰਗੇ ਆ।
ਹਾਂਜੀ, ਹਾਂ ਜੇ ਉਹ ਤਾਂ ਹਾਂ ਸਿਬਲ ਚੰਗੇ ਆ।
ਕੱਲੇ ਆਧਾਰ ਕਾਰਡ ਤੇ ਨਾ ਅੱਜ ਟਰੈਕਟਰ ਮਿਲੇ ਨਾ ਕੱਲ ਮਿਲੇ, ਆਪਣੇ ਕੋਲ ਤਾਂ ਸਿੱਧੀ ਹੀ ਹੈ ਗੱਲ।
ਸਹੀ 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 ਗੱਲ ਹੈ ਜੀ।
ਕਈ ਬੰਦੇ ਕਹਿੰਦੇ ਆਧਾਰ ਕਾਰਡ ਲਿਆਓ ਤੇ ਟਰੈਕਟਰ ਲੈ ਜਾਓ ਬਾਈ, ਲੱਖ ਰੁਪਇਆ ਜੇਬ 'ਚ ਹੈਗਾ ਤਾਂ ਫੇਰ ਮਿਲੂਗਾ, ਚੰਗੇ ਸਿਬਲ ਵਾਲੇ ਨੂੰ ਨਹੀਂ ਟਰੈਕਟਰ ਨਹੀਂ ਮਿਲਦਾ।
ਹਾਂ, ਤੇ ਅੱਗੇ ਫੇਰ ਫਾਰਮ ਸੱਠ ਆ ਗਏ।
ਠੀਕ ਹੈ ਨਾ? ਇਹ ਫਾਰਮ ਸਾਠ ਦਸ ਮਾਡਲ, ਦਸ ਬਟਾ ਗਿਆਰਾਂ, ਇਹ ਵੀ ਹਰਿਆਣਾ ਨੰਬਰ ਹੈ, ਪਾਸਿੰਗ ਇਹਦੀ ਪਈ ਹੈ।
ਹਾਂਜੀ। ਇਹ ਵੀ ਹਰਿਆਣਾ ਨੰਬਰ ਹੈ ਭਰਾ ਮੇਰੇ। ਹਾਂ। ਹਾਂਜੀ।
ਠੀਕ ਹੈ, ਤਿੰਨ ਲੱਖ ਰੁਪਇਆ ਡਿਮਾਂਡ ਕਰਦੇ ਆ।
ਹਾਂਜੀ। ਹਾਂਜੀ।
ਟਾਇਰ ਚਾਰੇ ਹੈਗੇ ਆ ਪਚੱਤਰ ਕ ਪੈਸੇ, ਸੱਤਰ ਤੋਂ ਪਚੱਤਰ ਪੈਸੇ ਰੱਖ ਲਓ।
ਹਾਂ। ਹਾਂਜੀ। ਹਾਂਜੀ।
ਠੀਕ ਹੈ, ਪੂਰਾ ਚੰਗਾ, ਮਗਰਾੜੇ ਤੇ ਜਮਾ ਓਰੀਜਨਲ ਨਵੇਂ ਲੱਗਿਆ ਢਿੱਲ ਭੁੱਲਰ, ਸਾਰਾ ਸਮਾਨ ਪੂਰਾ A to Z।
ਹਾਂ, ਰਿੰਬਾ ਰੁੰਬਾ ਦਾ ਪੂਰਾ ਸੋਹਣਾ ਟਰੈਕਟਰ। ਹਾਂ, ਸੀਟਾਂ ਸੂਟਾਂ ਦੇਖੋ ਜਮਾ। ਹਾਂ,
ਜਾ ਕੇ ਯਾਰ ਡੰਡੇ ਵਾਲੀਆਂ ਕਿੱਲੀਆਂ ਵੀ ਪਾਉਣ ਦੀ ਲੋੜ ਨਹੀਂ।
ਸਹੀ ਗੱਲ ਆ।
ਠੀਕ ਹੈ, ਡਬਲ ਕਲੱਚ ਹੈ, ਰਿਵਰਸ ਪੀਟੀਓ, ਪੂਰਾ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ।
ਹਾਂਜੀ।
ਚਾਰ ਸਪੇਰੋਂ ਦਿਖਾ ਦੇ ਅੱਗੋਂ ਪਿੱਛੋਂ ਘੁੰਮ ਫਿਰ ਕੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ, ਅੱਜ ਕੱਲ ਕੀ ਹੁੰਦਾ ਨਾ, ਮਗਰਾੜਾਂ ਦੀ ਜੱਪ ਠੱਪ ਜੀ ਕਰਾ ਦਿੰਨੇ ਆ ਤੇ ਉਹਦੇ ਨਾਲ ਗੱਡੀ ਜੀ ਨਹੀਂ ਚੱਲਦੀ।
ਪੂਰਾ। ਹੂੰ।
ਆਪਾਂ ਜਮਾ ਨਵੇਂ ਲਾਏ ਵੇ, ਜਮਾ ਕੰਪਨੀ ਭੱਠੀ ਪੇਂਟ ਲੱਗੇ।
ਆਹ ਦੇਖੋ, ਜਮਾ ਨਵੇਂ ਲੱਗੇ ਆ ਭਰਾ ਮੇਰੇ। ਹਾਂ ਹਾਂ, ਜਮਾ
ਠੀਕ ਹੈ, ਆਹ ਚੀਜ਼ਾਂ ਦੀ ਵੀ ਸਹੂਲਤ ਇਹਦੇ ਨਾਲ ਐਕਸਟਰਾ ਹੈਗੀ ਹੈਗੀ। ਇਹਦੇ ਸੰਗਲ ਆਉਂਦੇ ਹੁੰਦੇ ਇਹਨਾਂ ਮਾਡਲਾਂ 'ਚ, ਇਹਦੇ ਜੈਕ ਪਾਏ ਵੇ।
ਸਹੀ ਗੱਲ ਆ। ਹਾਂ, ਠੀਕ ਆ। ਆ ਦੇਖੋ ਭਰਾ ਮੇਰੇ, ਟੂਲ ਤਾਲ ਜਮਾ ਨਾ।
ਠੀਕ ਹੈ, ਟੂਲ ਟਾਲ ਨਵੀਂ ਹੈ। ਆਹ ਦੇਖ, ਕਿੱਲੀਆਂ ਵੀ ਨਾਲ ਆ ਯਾਰ।
ਹੂੰ। ਹਾਂ, ਕਾਸੇ ਦੀ ਲੋੜ ਨਹੀਂ।
ਜਾ ਕੇ ਯਾਰ ਕਿੱਲੀ ਪਾਉਣੀ ਹੈ ਨਾ, ਕਾਹੇ ਦੀ ਲੋੜ ਨਹੀਂ, ਕੱਲਾ ਤੇਲ ਪਾ ਲਓ ਤੇ ਦਵੱਲੀ ਫਿਰਿਓ।
ਹਾਂ, ਪੂਰਾ ਸੋਹਣਾ ਟਰੈਕਟਰ ਹੈ ਭਰਾ।
ਪੂਰਾ ਕੋਕੇ ਵਰਗਾ ਟਰੈਕਟਰ ਹੈ,
ਹਾਂ, ਇੰਜਨ ਗੇਅਰ ਦੀ ਫੁੱਲ ਗਰੰਟੀ ਆ।
ਇੰਜਨ ਗੇਅਰ ਫੁੱਲ ਵਧੀਆ।
ਹਾਂਜੀ।
ਦੋ ਹਜ਼ਾਰ ਦਸ ਬਟਾ ਗਿਆਰਾਂ, ਦਸ ਮਾਡਲ ਹੈ ਤੇ ਕਾਪੀ ਗਿਆਰਾਂ ਦੀ ਹੈ, ਪਾਸਿੰਗ ਇਸ ਟਰੈਕਟਰ ਦੀ ਪਈ ਹੈ।
ਹਾਂਜੀ। ਕਾਪੀ ਗਿਆਰਾਂ। ਠੀਕ ਹੈ ਜੀ।
ਠੀਕ ਹੈ, ਜੇ ਕਈ ਵਾਰੀ ਕੋਈ ਬੰਦਾ ਨਾ ਕਰਾਉਣ ਦਾ ਸੋਚਦਾ ਹੋਊਗਾ ਤਾਂ ਉਹਦਾ ਫੌ ਪੈ ਜਾਊਗਾ।
ਹਾਂਜੀ। ਠੀਕ ਹੈ ਜੀ।
ਕੁੱਲ ਤਿੰਨ ਲੱਖ ਰੁਪਇਆ ਡਿਮਾਂਡ ਹੈ,
ਕਿੰਨੇ ਦਾ ਛੱਡ ਦਾਂਗੇ?
ਦੋ ਲੱਖ ਤੇ ਪਚੱਤਰ ਹਜ਼ਾਰ ਦਾ
ਦੋ ਲੱਖ ਪਝੱਤਰ ਹਜ਼ਾਰ ਦਾ ਚੱਕੋ ਜੀ।
ਜਮਾ ਜਾਇਜ਼ ਰੇਟ ਆ, ਕੋਈ ਮਾਨਦਾਨ ਮਾੜਾ ਮੋਟਾ ਮੌਕੇ ਤੇ ਹੋ ਜੂ, ਬਸ ਬਾਹਲਾ ਨਹੀਂ।
ਸਹੀ ਗੱਲ ਆ। ਹਾਂ, ਸਹੀ ਗੱਲ ਆ।
ਠੀਕ ਹੈ,
ਇਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ ਜੀ।
ਅੱਠ ਸੌ ਪਚਵੰਜਾ ਐਕਸਐਮ, ਇਹ ਵੀ ਹਰਿਆਣਾ ਨੰਬਰ ਹੈ।
ਹਾਂਜੀ, ਇਹ ਵੀ ਹਰਿਆਣਾ ਨੰਬਰ ਹੈ।
ਇਹ ਸੋਲਾਂ ਦੇ ਟਾਇਰਾਂ ਵਾਲਾ।
ਇਹ ਸੋਲਾਂ ਹੀ ਟਾਇਰਾਂ ਵਾਲਾ।
ਹਾਂ, ਇਹ ਸੋਲਾਂ ਦੇ ਟਾਇਰਾਂ ਵਾਲਾ, ਉੱਪਰੋਂ ਕਿੱਕਰ ਦਾ ਬੂਰ ਚੜਿਆ ਪਿਆ। ਇੱਕ ਚੀਜ਼ ਤੈਨੂੰ ਦਿਖਾਵਾਂ ਭੁੱਲਰ, ਆ ਦੇਖੀ, ਇਹ ਸਟਿੱਕਰ ਜਾਂ ਨਾਲ ਆਉਂਦਾ ਹੁੰਦਾ ਕੰਮ।
ਹਾਂ। ਹੂੰ। ਹਾਂ, ਸਹੀ ਗੱਲ ਆ।
ਇਹਦੇ ਕੱਲੇ ਮਗਰਾੜ ਪੇਂਟ ਆ ਬਾਈ, ਬਾਕੀ A to Z original ਹੈ।
ਅੱਛਾ ਜੀ।
ਆਹ ਚੀਜ਼ ਤੂੰ ਦੇਖ ਕਿੱਡਾ ਸੋਹਣਾ ਪਿਆ ਟਰੈਕਟਰ।
ਸਾਰਾ। ਹਾਂਜੀ, ਜਮਾ ਸ਼ੀਸ਼ੇ ਵਾਂਗੂ ਚਮਕਦਾ।
ਸੋਲਾਂ ਦੇ ਟਾਇਰਾਂ ਦੇ ਵਿੱਚ ਅੱਸੀ ਤੋਂ ਪਚਾਸੀ ਪੈਸੇ ਟਾਇਰ ਪਏ ਟਰੈਕਟਰ ਦੇ।
ਹਾਂਜੀ,
ਘੁੰਮ ਫਿਰ ਕੇ ਚਾਰ ਸਪਰੋ ਦਿਖਾ ਦੇ, ਟਰੈਕਟਰ 'ਚ ਕਮੀ ਕੋਈ ਨਹੀਂ।
ਪੂਰਾ ਪੂਰਾ ਸੋਹਣਾ ਟਰੈਕਟਰ ਹੈ ਜੀ।
ਅੱਜ ਕੱਲ ਕੀ ਕਰਦੇ, ਅੱਜ ਕੱਲ ਉਹਨੂੰ ਕਹਿੰਦੇ ਤਾਂ ਐਕਸਐਮ ਹੈ। ਅੱਜ ਕੱਲ ਜਿਹੜਾ ਨਵਾਂ ਮਾਡਲ ਆਉਂਦਾ ਇਸੇ ਗੇਅਰ 'ਚ ਹੀ ਆਉਂਦਾ, ਇਸੇ ਗੇਅਰ 'ਚ ਹੀ ਆਉਂਦਾ।
ਹਾਂ। ਅੱਛਾ ਜੀ। ਠੀਕ, ਇਹ ਇੱਕ ਇੱਕ ਗੇਅਰ ਹੁੰਦਾ ਇਹਦੇ ਹਨਾ ਸਾਈਡ ਤੇ?
ਹਾਂ ਹਾਂ ਹਾਂ, ਇਹ ਹੁਣ ਹੁਣ ਸਾਈਡ ਗੇਅਰ ਦੇ ਵਿੱਚ ਆਉਂਦਾ ਨਾ ਤਿੰਨ ਸਪੀਡ, ਇਹ ਪਹਿਲਾਂ ਕੰਪਨੀ ਨੇ ਬਣਾਇਆ ਸੀ, ਉਹੀ ਗੇਅਰ ਹੈ, ਸੇਮ ਚੀਜ਼ ਹੈ।
ਹਾਂ। ਹੂੰ। ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ।
ਸੋਲਾਂ ਦੇ ਟਾਇਰਾਂ ਦੇ ਵਿੱਚ ਹੈ, ਫੁੱਲ ਟੌਪ ਵਾਲਾ ਮਾਡਲ ਹੈ, ਕਮੀ ਕੋਈ ਹੈ ਨਹੀਂ।
ਹਾਂਜੀ ਹਾਂਜੀ।
ਹਰਿਆਣਾ ਨੰਬਰ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ।
ਤੇ ਇਹਦੀ ਛਤਰੀ ਜੀ?
ਇਹਦੀ ਛਤਰੀ ਵੀ ਦੇ ਦਾਂਗੇ।
ਠੀਕ ਹੈ ਜੀ।
ਠੀਕ ਹੈ, ਸਮਾਨ ਸਾਰਾ ਤਕਰੀਬਨ ਹਰ ਇੱਕ ਟਰੈਕਟਰ ਦੇ ਨਾਲ ਪੂਰਾ ਹੀ ਹੋਊਗਾ।
ਹਾਂ, ਠੀਕ ਹੈ ਜੀ।
ਠੀਕ ਹੈ, ਤੇ ਇਹ ਇਹ ਇਹਦਾ ਵੀ ਐਨਓਸੀ ਮਿਲ ਜੂਗੀ।
ਇਹ ਅੱਛਾ ਜੀ।
ਠੀਕ ਹੈ, ਇਹਦਾ ਰੇਟ ਜਮਾਂ ਹੀ ਵਾਜਬ ਆ ਭੁੱਲਰ, ਸਵਾ ਚਾਰ ਲੱਖ ਰੁਪਇਆ ਡਿਮਾਂਡ ਹੀ ਕਰਦੇ ਆਪਾਂ।
ਠੀਕ ਹੈ ਜੀ। ਹਾਂ, ਚੌਦਾਂ ਮਾਡਲ ਹੈ, ਚਾਰ ਪੱਚੀ, ਚਾਰ ਪੱਚੀ ਡਿਮਾਂਡ ਆ।
ਚਾਰ ਪੱਚੀ ਦਾ ਚੌਦਾਂ ਮਾਡਲ ਸਾਢੇ ਚਾਰ ਲੱਖ ਦਾ ਵਿਕਦਾ ਹੈ।
ਸਹੀ ਗੱਲ ਹੈ ਜੀ। ਤੇ ਇਹ ਕਿੰਨੇ ਦਾ ਦੇ ਦਾਂਗੇ ਆਪਾਂ?
ਇਹ ਤਿੰਨ ਨੱਬੇ ਦੇ ਦੇ ਦਾਂਗੇ।
ਤਿੰਨ ਨੱਬੇ ਦਾ। ਚੱਕੋ ਭਰਾ ਮੇਰੇ, ਚੌਦਾਂ ਮਾਡਲ।
ਐਨਓਸੀ ਆਪਾਂ ਦੇਣੀ ਹੈ, ਬੀਮਾ ਖਰੀਦਦਾਰ ਦਾ।
ਹਾਂ
ਹੁਣ ਆਪਾਂ ਚੱਲਦੀ ਵੀਡੀਓ 'ਚ ਦੱਸ ਦਈਏ, ਇਹ ਤਿੰਨ ਲੱਖ ਨੱਬੇ ਹਜ਼ਾਰ ਦਾ ਵੀਰੇ ਕਿਤੋਂ ਵੀ ਨਹੀਂ ਮਿਲਣਾ, ਕਿਤੋਂ ਨਹੀਂ ਮਿਲਣਾ।
ਹਾਂ, ਸਹੀ ਗੱਲ ਹੈ।
ਇਹ ਤੇ ਚਲੋ ਛੋਟਾ ਹੀ ਹੈ ਇਹ।
ਨਹੀਂ ਮਿਲਦਾ, ਨਹੀਂ ਮਿਲਦਾ। ਝੋਟਾ ਅੱਠ ਸੌ ਪਚਵੰਜਾ।
ਝੋਟਾ ਸੋਲਾਂ ਦੇ ਟਾਇਰਾਂ ਵਾਲਾ, ਚੌਦਾਂ ਦੇ ਚ ਨਹੀਂ ਦਿੰਦਾ ਕੋਈ।
ਹਾਂ, ਸਹੀ ਗੱਲ ਆ। ਦੂਜੇ ਟਾਇਰ ਮੂਹਰਲੇ ਵੀ ਵੱਡੇ।
ਹਾਂ,
ਇਹ ਤੋਂ ਬਾਅਦ ਆ ਗਿਆ ਡੀ ਆਈ
ਡੀ ਆਈ ਚਾਰ ਸੌ ਪੰਦਰਾਂ ਦੋ ਹਜ਼ਾਰ ਉੱਨੀ ਮਾਡਲ, ਡਬਲ ਕਲੱਚ ਦਾ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਕਲੱਚ, ਕਮੀ ਹੈ ਨਹੀਂ, ਟਾਇਰਾਂ ਦੀ ਨਹੀਂ ਕਮੀ, ਕੋਈ ਇੰਜਨ ਦੀ ਨਹੀਂ, ਕੋਈ ਗੇਅਰ ਦੀ ਨਹੀਂ ਕਮੀ।
ਚਾਰ ਸੌ ਪੰਦਰਾਂ। ਹਾਂਜੀ, ਪਾਵਰ ਸਟੀਅਰਿੰਗ। ਹਾਂਜੀ।
ਚਾਰ ਸਵੇਰੇ ਤੋਂ ਧੋ ਕੇ ਦਿਖਾ ਦੇ, ਵਧੀਆ ਟਾਇਰ ਹੈ ਪੂਰੀ, ਮਤਲਬ ਸੋਹਣਾ ਰੇਟ ਹੈਗਾ।
ਹਾਂ, ਜਮਾ ਨਵੇਂ ਟਾਇਰ। ਹਾਂ, ਸਹੀ ਗੱਲ ਆ।
ਬਿਆਲੀ ਐਚ ਪੀ ਵਾਲਾ ਆ ਗਿਆ।
ਹਾਂਜੀ।
ਜਮਾ ਨਵਾਂ ਟਰੈਕਟਰ ਹੀ ਹੈ ਜੀ।
ਬਿਆਲੀ ਐਚ ਪੀ ਦਾ ਆ ਗਿਆ।
ਹਾਂਜੀ।
ਚਾਰ ਸੌ ਪਚੱਤਰ ਚੁਤਾਲੀ ਹੁੰਦਾ।
ਹਾਂਜੀ। ਇਹ ਇਹ ਬਿਆਲੀ ਆ।
ਇਹ ਬਿਆਲੀ ਹੈ, ਚਾਰ ਸਿਲੰਡਰ ਹੈ, ਚਾਰ ਸਿਲੰਡਰ ਹੈ, ਡਬਲ ਕਲੱਚ ਹੈ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਹੈ ਤੇ ਰਿਵਰਸ ਪੀਟੀਓ ਹੈ।
ਚਾਰ ਸਿਲੰਡਰ ਹੈ। ਹਾਂ ਹਾਂ। ਅੱਛਾ।
ਕਈ ਭਰਾ ਨਾ ਨਾ ਪਿਛਲੇ ਵਾਰੀ ਇੱਕ ਭਰਾ ਆਏ ਸੀ, ਉਹ ਮੈਂ ਵੀ ਨਹੀਂ, ਮੈਨੂੰ ਵੀ ਨੌਲੇਜ ਨਹੀਂ ਸੀ, ਕਹਿੰਦੇ ਯਾਰ ਇਹਦੀ ਪੀਟੀਓ ਲੋ ਚ ਚੱਲਦੀ ਹੈ।
ਹੂੰ। ਫੁੱਲ ਟੌਪ ਮਾਡਲ ਹੀ ਆ। ਹਾਂਜੀ।
ਪੁਰਾਣੇ ਟਰੈਕਟਰਾਂ ਦੀ ਪੀਟੀਓ ਲੋ ਚ ਚੱਲਦੀ ਹੁੰਦੀ ਹੈ ਨਾ।
ਹਾਂ।
ਇਹ ਰਿਵਰਸ ਹੈ ਵੀਰੇ, ਉਹ ਚੀਜ਼ ਨਹੀਂ ਇਹ ਇਹ ਜਿਹੜੇ ਮੰਨ ਲਓ ਵੀ ਇਹ ਰਿਵਰਸ ਹੈ, ਇਹ ਅੱਡ ਹੈ ਪੀਟੀਓ ਗੇਅਰ, ਹਾਈ ਚ ਚਲਾਈ ਚੱਲਦਾ ਸੀ।
ਅੱਛਾ। ਅੱਛਾ।
ਬਹੁਤ ਵਧੀਆ ਟਰੈਕਟਰ ਹੈ, ਬਹੁਤ ਹੀ ਜਾਨਦਾਰ ਟਰੈਕਟਰ ਹੈ, ਫੁੱਲ ਟੌਪ ਮਾਡਲ ਆ।
ਹਾਂ, ਫੁੱਲ ਟੌਪ ਮਾਡਲ ਆ ਮੰਨੋ।
ਕੱਲਾ ਇਹਦੇ ਕੰਪਨੀ ਨੇ ਡਿਸਟ੍ਰੀਬਿਊਟਰ ਨਹੀਂ ਦਿੱਤਾ, ਹੋਰ ਕਮੀ ਕੋਈ ਛੱਡੀ ਨਹੀਂ।
ਹਾਂ, ਸਹੀ ਗੱਲ ਆ।
ਠੀਕ ਹੈ, ਉੱਨੀ ਮਾਡਲ ਆ ਭੁੱਲਰ ਇਹ।
ਹਾਂਜੀ।
ਠੀਕ ਹੈ, ਤੇ ਕੁੱਲ ਚਾਰ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਆ ਜੀ, ਤਿੰਨ ਲੱਖ ਤੇ ਪਚਾਸੀ ਹਜ਼ਾਰ ਦੇ ਦੇ ਦਾਂਗੇ।
ਹਾਂਜੀ। ਹਾਂਜੀ। ਕਿੰਨੇ ਦਾ ਛੱਡ ਦਾਂਗੇ? ਤਿੰਨ ਪਚਾਸੀ ਦਾ। ਲਓ ਚੱਕੋ ਭਰਾ ਵੀਰੋ, ਜਮਾ ਨਵਾਂ।
ਐਨਓਸੀ ਇਹਦੀ ਵੀ ਮਿਲ ਜੂਗੀ, ਹਰਿਆਣਾ ਹੀ ਨੰਬਰ ਆ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਅੱਗੇ ਇੱਕ ਹੋਰ ਆ ਗਿਆ ਗਿਆਰਾਂ ਮਾਡਲ, ਕੱਲਾ ਸਟੀਅਰਿੰਗ ਸਿੰਪਲ ਹੈ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਤੇ ਕਿਰਲੋਸਕਰ ਦੇ ਇੰਜਨ ਵਾਲਾ ਤੇ ਚੌਂਕੜਾ ਜਮਾਂ ਤਾਜ਼ਾ।
ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ। ਹਾਂਜੀ। ਹਾਂਜੀ।
ਮਗਰਲੇ ਟਾਇਰ ਦਿਖਾ ਦੇ, ਚੌਦਾਂ ਨੂੰ ਅਠਾਈ ਅਜੇ ਲਿਆ ਹੀ ਨਹੀਂ ਉੱਤੋਂ।
ਹਾਂਜੀ। ਜਮਾ ਤਾਜ਼ੇ ਆ ਦੇਖੋ, ਲਹੇ ਹੀ ਨਹੀਂ ਹਲੇ।
ਹਾਂ, ਕਲਮ ਇਹਦੇ ਵੀ ਨਹੀਂ ਲੱਗੀ ਕਿਤੇ, ਸਾਰਾ ਓਰੀਜਨਲ ਆ ਬਾਈ ਜੀ, ਕੱਲਾ ਕਹਿੰਦੇ ਨਹੀਂ।
ਚੌਦਾਂ ਨੌ ਅਠਾਈ। ਹਾਂਜੀ, ਸਾਰਾ ਓਰੀਜਨਲ ਆ। ਹਾਂਜੀ। ਠੀਕ ਹੈ ਜੀ।
ਆਉਂਕੇ ਦਿਖਾ ਦਿਓ ਪਰਲੇ ਪਾਸਿਓਂ, ਇੰਜਨ ਤੋਂ ਵੀ ਦਿਖਾ ਦੇ।
ਹਾਂਜੀ, ਗਿਆਰਾਂ ਮਾਡਲ ਹੈ ਭਰਾ ਮੇਰੇ, ਕਲੌਸ ਕਰਦਾ ਇੰਜਣ ਆ।
ਗਿਆਰਾਂ ਮਾਡਲ ਹੈ ਤੇ ਕਿਰਲੋਸਕਰ ਦਾ ਮਾਰਕਾ ਸਾਹਮਣੇ ਪਿਆ,
ਕਲੌਸ ਕਰਾ ਪਿਆ ਭਰਾ ਮੇਰੇ, ਪੂਰੇ ਘੈਂਟ ਹੁੰਦਾ ਟਰੈਕਟਰ ਕਲੋਸ ਕਰਦਾ।
ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ।
ਹਾਂਜੀ, ਪੂਰਾ ਸਿਰਾ ਟਰੈਕਟਰ ਹੀ ਆ।
ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਹੈ,
ਦੋ ਹਜ਼ਾਰ ਗਿਆਰਾਂ ਮਾਡਲ ਆ, ਇਹ ਵੀ ਹਰਿਆਣਾ।
ਐਨਓਸੀ ਮਿਲ ਜੂ। ਹਾਂ, ਇਹ ਵੀ ਹਰਿਆਣਾ, ਐਨਓਸੀ ਇਹਦੀ ਵੀ ਮਿਲ ਜੂ।
ਠੀਕ ਹੈ ਜੀ। ਐਨਓਸੀ ਇਹਦੀ ਵੀ ਮਿਲ ਜੂ।
ਤੇ ਡਿਮਾਂਡ ਐਂ ਦੇਖ ਵੀ ਨਵੇਂ ਟਾਇਰਾਂ ਦੇ ਵਿੱਚ ਗਿਆਰਾਂ ਮਾਡਲ ਤਿੰਨ ਲੱਖ ਸੱਠ ਹਜ਼ਾਰ ਦਾ ਦਿੰਦਾ ਅਗਲਾ, ਆਪਾਂ ਡਿਮਾਂਡ ਕਰਦੇ ਹਾਂ, ਆਪਾਂ ਡਿਮਾਂਡ ਕਰਦੇ ਦੇਣਾ ਤਾਂ ਸੀ ਸਾਢੇ ਤਿੰਨ ਦਾ, ਤੂੰ ਕਾਫੀ ਟਾਈਮ ਬਾਅਦ ਆ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ ਰੇਟ ਦੇ ਦਾਂਗੇ, ਜਮਾ ਤਾਜ਼ੇ ਟਾਇਰ ਹੈ।
ਇਹ ਤਿੰਨ ਲੱਖ। ਹਾਂਜੀ। ਹਾਂ, ਤੇ ਆਪਾਂ ਡਿਮਾਂਡ ਰੱਖੀ ਹੈ, ਕਿੰਨੇ ਦਾ ਦੇ ਦਾਂਗੇ ਆਪਾਂ ਇਹ? ਹਾਂਜੀ। ਤਾਜ਼ੇ ਟਾਇਰ। ਹਾਂ ਹਾਂ, ਟਾਇਰ ਦਿਖਾ ਦਿਓ।
ਫਰੰਟ ਬੀਕੇਟੀ ਦੇ ਛੇ ਪੰਜਾਹ ਸੋਲਾਂ ਵਾਲੇ ਆ, ਮਗਰਲੇ ਜੇਕੇ ਦੇ ਆ, ਬਿੱਲ ਮਗਰਲੇ ਟਾਇਰਾਂ ਦਾ ਮਿਲ ਜੂਗਾ।
ਠੀਕ ਹੈ ਜੀ। ਕੱਲ ਹੀ ਪਵਾਏ ਹੋਣਗੇ ਤਾਂ।
ਇਹਦਾ ਕੱਲ ਪਾਏ ਆ, ਇਹ ਤਾਜ਼ੀ ਪਾਏ ਆ, ਤਾਜ਼ੀ ਟਾਇਰ ਹੈਗੇ।
ਠੀਕ ਹੈ ਜੀ। ਜਮਾ ਤਾਜ਼ੇ ਟਾਇਰਾਂ ਦੇ ਭਰਾ ਮੇਰੇ, ਕਲੋਸ ਕਰਦਾ ਇੰਜਣ।
ਹਾਂ,
ਤੇ ਕਿੰਨੇ ਦਾ ਜੀ ਛੱਡ ਦਾਂਗੇ? ਤਿੰਨ ਤਿੰਨ ਪੰਤਾਲੀ ਦਾ।
ਤਿੰਨ ਪੰਤਾਲੀ ਦਾ, ਤਿੰਨ ਪੰਤਾਲੀ ਦਾ ਐਨਓਸੀ ਇਹਦੀ ਵੀ ਮਿਲ ਜੂਗੀ।
ਠੀਕ ਹੈ। ਠੀਕ ਹੈ ਜੀ, ਆਪਣਾ ਨੰਬਰ ਬੋਲ ਦਿਓ।
ਨੰਬਰ ਆਪਣਾ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ, ਇਹੀ ਭੁੱਲਰ ਸਾਹਿਬ WhatsApp number ਹੈ, ਇਹੀ ਕਾਲਿੰਗ ਨੰਬਰ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ, ਕੱਲੇ ਬੁੱਧਵਾਰ ਨੂੰ ਛੱਡ ਕੇ ਭਰਾ ਮੇਰੇ ਜਦੋਂ ਮਰਜ਼ੀ ਫੋਨ ਲਾ ਲਿਓ, ਪਰ ਫੋਨ ਲਾਇਓ ਵੀਡੀਓ ਦੇਖ ਕੇ, ਸਾਰੀ ਵੀਡੀਓ ਨੂੰ ਦੇਖ ਲਿਓ ਭਰਾ ਬਣ ਕੇ, ਤੁਹਾਡੇ ਪੰਜ ਮਿੰਟ ਹੀ ਲੱਗਣੇ।
ਹਾਂਜੀ। ਹਾਂਜੀ। ਹਾਂਜੀ, ਸਾਰੀ ਵੀਡੀਓ। ਹਾਂ। ਹਾਂਜੀ ਹਾਂਜੀ।
ਜਿਹੜਾ ਟਰੈਕਟਰ ਦੀ ਕੋਈ ਗੱਲ ਕਰਨੀ ਉਸੇ ਟਰੈਕਟਰ ਦਾ ਜੇ ਫੋਨ ਕਰੋਗੇ, ਮਾਨਤਾਨ ਤੁਹਾਡਾ ਹਰ ਇੱਕ ਹਰ ਇੱਕ ਭਰਾ ਦਾ ਹੋਊਗਾ।
ਹਾਂਜੀ।
ਜਿਹੜਾ ਕੋਈ ਬੰਦੇ ਨੇ ਟਰੈਕਟਰ ਲੈਣਾ, ਮਾਨਤਾਨ ਲਾਜ਼ਮੀ।
ਹਾਂ, ਸਹੀ ਗੱਲ ਹੈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ।
ਪੁਰਾਣਾ ਟਰੈਕਟਰ ਵਾਜਬ ਰੇਟ ਤੇ ਕੱਟਿਆ ਜਾਊਗਾ, ਕੋਈ ਚੱਕਰ ਨਹੀਂ।
ਹਾਂਜੀ।
ਲੋਨ ਫਾਈਨੈਂਸ ਹੋ ਜੂ, ਲੋਨ ਫਾਈਨੈਂਸ ਉਹਨਾਂ ਭਰਾਵਾਂ ਦਾ ਆਊਗਾ ਜਿਨ੍ਹਾਂ ਦੇ ਸਿਬਲ ਸਹੀ ਹੈ।
ਹਾਂ, ਸਿੰਪਲ ਸਹੀ ਆ।
ਕੱਲੇ ਆਧਾਰ ਕਾਰਡ ਦੇ ਟਰੈਕਟਰ ਨਹੀਂ ਮਿਲਦਾ ਵੀਰੇ, ਲੱਖ ਰੁਪਿਆ ਜੇਬ 'ਚ ਚਾਹੀਦਾ।
ਹਾਂ,
ਐਵੇਂ ਗੁੰਮਰਾਹ ਨਾ ਹੋਇਓ ਕਿਸੇ ਤੋਂ ਵੀ, ਆ ਜਾਓ ਆਧਾਰ ਕਾਰਡ ਚੱਕ ਲਿਓ, ਟਰੈਕਟਰ ਲੈ ਜਾਓ। ਜੇ ਕੋਈ ਚੌਵੀ ਪੱਚੀ ਮਾਡਲ ਟਰੈਕਟਰ ਦੇ ਵਿੱਚ ਕਿਤੇ ਕੋਈ ਹੋ ਜੇ ਦਸ ਵੀਹ ਹਜ਼ਾਰ ਨਾਲ ਹੱਲ ਤਾਂ ਵੱਖਰੀ ਗੱਲ ਹੈ, ਨਹੀਂ ਵੀਰੇ ਪੈਸੇ ਲੱਗਦੇ।
ਸਹੀ ਗੱਲ ਹੈ। ਹੂੰ ਹੂੰ। ਠੀਕ ਹੈ ਜੀ।
ਕਿਉਂ ਕਈ ਵਾਰ ਭੁੱਲਰ ਸਾਹਿਬ ਕਹਿ ਦਿੰਦੇ ਯਾਰ ਕੱਲਾ ਆਧਾਰ ਕਾਰਡ ਲਿਓ, ਬੰਦਾ ਮੁੜ ਕੇ ਉਲਝਿਆ ਫਿਰਦਾ ਹੈਗਾ।
ਹਾਂ, ਠੀਕ ਹੈ।
ਆਪਾਂ ਨਹੀਂ ਗੱਲ ਕਹਿਣੀ।
ਚਲੋ ਲਓ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੋ ਜਿਹਾ ਮਰਜ਼ੀ ਟਰੈਕਟਰ ਲੈ ਜਾਓ ਬਾਈਆਂ ਕੋਲੋਂ, ਤੇ ਪੂਰੇ ਘੈਂਟ ਘੈਂਟ ਟਰੈਕਟਰ ਦਾ ਤਲਵੰਡੀ ਸਾਬੋ। ਓਕੇ ਜੀ, ਧੰਨਵਾਦ।
ਓਕੇ ਜੀ।